Aam Aadmi Party ਦਾ ਜਨਮ ਇੱਕ ਅੰਦੋਲਨ ਚੋਂ ਹੋਇਆ ਸੀ ਔਰ ਅੰਦੋਲਨ ਸੀਗਾ Lokpal ਨੂੰ ਲੈ ਕੇ, ਯਾਨੀ ਕਿ ਸਿਸਟਮ ਦੀ ਟਰਾਂਸਪੇਰੈਂਸੀ ਨੂੰ ਲੈ ਕੇ। ਪਰ ਕੀ ਆਮ ਆਦਮੀ ਪਾਰਟੀ ਆਪ Lokpal ਨੂੰ ਲੈ ਕੇ ਉਨੀ ਸੰਜੀਦਾ ਹੈ, ਜਾਂ ਕਹਿ ਲਈਏ ਕਿ ਸਰਕਾਰ ਬਣਨ ਤੱਕ ਸਿਰਫ Lokpal ਦੀ ਗੱਲ ਸੀ, ਪਰ ਸਰਕਾਰਾਂ ਬਣਾਉਣ ਤੋਂ ਬਾਅਦ, ਚਾਹੇ ਦਿੱਲੀ ਦੀ ਰਹੀ ਹੋਵੇ, ਚਾਹੇ ਪੰਜਾਬ ਦੀ ਸਰਕਾਰ ਰਹੀ ਹੋਵੇ, ਉਸ ਤੋਂ ਬਾਅਦ Lokpal ਦਾ ਮੁੱਦਾ ਸ਼ਾਇਦ ਆਮ ਆਦਮੀ ਪਾਰਟੀ ਲਈ ਹੁਣ ਕੋਈ ਮੁੱਦਾ ਨਹੀਂ ਰਹਿ ਗਿਆ। Point of Punjab ਦੇ ਨਾਲ ਤੁਸੀਂ ਜੁੜੇ ਹੋ ਤੇ ਖਬਰ ਕਾਫੀ ਅਹਿਮ ਹੈ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵਿੱਚ ਪਿਛਲੇ ਦੋ ਹਫ਼ਤਿਆਂ ਤੋਂ, ਦੋ ਹਫ਼ਤੇ ਤੋਂ ਵੀ ਸਗੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ ਕਿ ਪੰਜਾਬ 'ਚ Lokpal ਦਾ ਅਹੁਦਾ ਖਾਲੀ ਪਿਆ ਹੈ ਔਰ ਕੋਈ ਸ਼ਖਸ ਜਾਂ ਕਿਸੇ ਦੀ ਨਿਯੁਕਤੀ ਇਸ Lokpal ਦੇ ਅਹੁਦੇ ਤੇ ਹੁਣ ਤੱਕ ਨਹੀਂ ਕੀਤੀ ਗਈ ਹੈ। ਲਗਾਤਾਰ ਸਵਰਾਜ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ Lokpal ਦੇ ਮਸਲੇ ਤੇ ਅੰਦੋਲਨ ਕਰਕੇ, ਸੜਕਾਂ ਤੇ ਉਤਰ ਕੇ ਸਰਕਾਰਾਂ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਰਹੀ ਆਮ ਆਦਮੀ ਪਾਰਟੀ ਸਰਕਾਰਾਂ ਬਣਨ ਤੋਂ ਬਾਅਦ ਹੁਣ Lokpal ਨੂੰ ਭੁੱਲ ਗਈ ਹੈ। ਦਰਅਸਲ ਪੰਜਾਬ 'ਚ ਜਸਟਿਸ Vinod Kumar Sharma, ਜਿਹੜੇ ਕਿ ਕੈਪਟਨ ਸਰਕਾਰ ਵੇਲੇ Lokpal ਨਿਯੁਕਤ ਕੀਤੇ ਗਏ ਸੀ, ਉਹ ਅੱਠ ਅਕਤੂਬਰ ਨੂੰ ਰਿਟਾਇਰਡ ਹੋ ਗਏ। ਉਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਹੁਣ ਤੱਕ ਕਿਸੇ ਵੀ ਸ਼ਖਸ ਦਾ ਜਾਂ ਕੋਈ ਵੀ ਨਾਮ ਹੁਣ ਤੱਕ ਸਾਹਮਣੇ ਨਹੀਂ ਆਇਆ ਹੈ ਜਾਂ ਹੁਣ ਤੱਕ ਨਿਯੁਕਤੀ ਨਹੀਂ ਕੀਤੀ ਗਈ ਹੈ। ਇਸ ਮਾਮਲੇ ਬਾਰੇ ਜਦੋਂ ਪੰਜਾਬ ਸਰਕਾਰ ਨਾਲ ਗੱਲਬਾਤ ਕੀਤੀ ਗਈ ਤਾਂ ਪੰਜਾਬ ਸਰਕਾਰ ਨੇ ਸਾਫ਼ ਤੌਰ ਤੇ ਕਿਹਾ ਕਿ ਜਲਦ ਇਹ ਨਿਯੁਕਤੀ ਕਰ ਲਈ ਜਾਏਗੀ, ਪਰ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਪੰਦਰਾਂ ਦਿਨ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ ਔਰ ਹੁਣ ਤੱਕ Lokpal ਦੀ ਨਿਯੁਕਤੀ ਪੰਜਾਬ 'ਚ ਨਹੀਂ ਕੀਤੀ ਗਈ ਹੈ। ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਸੋਰਸਸ ਦੱਸ ਰਹੇ ਨੇ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਦੇਰੀ ਹੋ ਕਿਉਂ ਰਹੀ ਹੈ। ਦਰਅਸਲ Lokpal ਦੇ ਨਾਵਾਂ ਨੂੰ ਲੈ ਕੇ ਵੀ ਇੱਕ ਕਸ਼ਮਕਸ਼ ਜਾਂ ਕਹਿ ਲਈਏ ਕਿ ਇੱਕ ਵਿਰੋਧ ਆਮ ਆਦਮੀ ਪਾਰਟੀ ਦੇ ਅੰਦਰ ਵੀ ਨਿਕਲ ਕੇ ਸਾਹਮਣੇ ਆ ਰਿਹਾ ਹੈ। ਦੋ ਨਾਮ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਇੱਕ ਜਿਹੜੇ ਨੇ ਉਹ ਰਿਟਾਇਰਡ ਜਸਟਿਸ ਸ਼ਬੀਹੁਲ ਹਸਨੈਨ ਨੇ, ਜਿਹੜੇ ਕਿ ਇਲਾਹਾਬਾਦ ਹਾਈ ਕੋਰਟ ਤੋਂ ਰਿਟਾਇਰਡ ਹੋਏ ਨੇ, ਉਹ ਅਗਲੇ Lokpal ਹੋ ਸਕਦੇ ਨੇ, ਕਿਉਂਕਿ ਉਹ ਫਿਲਹਾਲ ਚੇਅਰਮੈਨ ਨੇ Advisory Board Prevention of Illicit Traffic Narcotics Drugs and Psychotropic Substance ਦੇ। ਇਸ ਤੋਂ ਇਲਾਵਾ ਇੱਕ ਹੋਰ ਨਾਮ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ ਉਹ ਜਸਟਿਸ ਮੰਜਰੀ ਨੇਰੂ ਕੌਲ ਦਾ ਹੈ, ਜਿਹੜੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਰਿਟਾਇਰਡ ਹੋਏ ਨੇ। ਜਸਟਿਸ ਕੌਲ ਵੀ ਰਿਟਾਇਰਡ ਹੋ ਚੁੱਕੇ ਨੇ ਪਿਛਲੇ ਸਾਲ। ਸੋ ਇਹਨਾਂ ਦੋਵਾਂ ਨਾਮਾਂ ਨੂੰ ਲੈ ਕੇ ਚਰਚਾ ਲਗਾਤਾਰ ਚੱਲ ਰਹੀ ਹੈ, ਪਰ ਕਸ਼ਮਕਸ਼ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਜਾਂ ਸਰਕਾਰ ਦੇ ਵਿੱਚ ਵੀ ਮਤਭੇਦ ਜਿਹੜੇ ਇਹਨਾਂ ਦੋਨਾਂ ਨਾਮਾਂ ਨੂੰ ਲੈ ਕੇ ਹੋ ਰਹੇ ਨੇ ਕਿ ਕਿਸ ਨੂੰ ਆਖਿਰਕਾਰ Lokpal ਲਾਇਆ ਜਾਵੇ, ਜਿਸ ਕਰਕੇ ਦੇਰੀ ਹੋ ਰਹੀ ਹੈ ਔਰ ਇਸੇ ਕਰਕੇ ਹੁਣ ਤੱਕ ਪੰਜਾਬ 'ਚ ਕੋਈ Lokpal ਨਹੀਂ ਲਾਇਆ ਗਿਆ। ਪਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ Lokpal, ਆਰਟੀਆਈ ਜਾਂ ਇਸ ਤਰ੍ਹਾਂ ਦੇ ਹੋਰ ਜਿਹੜੇ ਟਰਾਂਸਪੇਰੈਂਸੀ ਵਾਲੀਆਂ ਗੱਲਾਂ ਆਮ ਆਦਮੀ ਪਾਰਟੀ ਕਰਦੀ ਹੁੰਦੀ ਸੀ, ਉਹ ਹੁਣ ਕਿਤੇ ਨਜ਼ਰ ਨਹੀਂ ਆ ਰਹੀ, ਜਾਂ ਕਹਿ ਲਈਏ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸ਼ਾਇਦ ਇਹਨਾਂ ਮਸਲਿਆਂ ਨੂੰ ਭੁੱਲ ਕੇ ਬਾਕੀ ਸਾਰੀ ਜਗ੍ਹਾ ਧਿਆਨ ਦੇਣ ਦੀ ਨਜ਼ਰ ਆ ਰਹੀ ਹੈ। ਪਰ ਕੁੱਲ ਮਿਲਾ ਕੇ ਸਵਰਾਜ ਦੀ ਗੱਲ ਹੋਵੇ, Lokpal ਦੀ ਗੱਲ ਹੋਵੇ, ਰਾਈਟ ਟੂ ਇਨਫੋਰਮੇਸ਼ਨ ਦੀ ਗੱਲ ਹੋਵੇ, ਪੰਜਾਬ 'ਚ ਸਾਰੀਆਂ ਗੱਲਾਂ ਸ਼ਾਇਦ ਇਸ ਸਰਕਾਰ 'ਚ ਹੀ ਧੁੰਦਲੀਆਂ ਜਿਹੀਆਂ ਨਜ਼ਰ ਆ ਰਹੀਆਂ ਨੇ।